ਸਤਿ ਸ਼੍ਰੀ ਅਕਾਲ ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਹਮਣੇ ਜਿਹੜੀ ਤੁਸੀਂ ਸਕਰੀਨ ਤੇ ਝੋਟੀ ਵੇਖ ਰਹੇ ਹੋ, ਦੂਜਾ ਸੂਆ ਸੂਈ ਵੀ ਹੈ। ਅੱਜ ਸੁਬਾਹ ਹੀ ਸੂਈ ਵੀ ਹੈ। ਮਗਰ ਇਹਦੇ ਕੱਟੀ ਹੈ ਨੀਲੀ ਰਾਵੀ ਦੀ। ਬਹੁਤ ਸੋਹਣੀ ਕੱਟੀ ਦਿੱਤੀ ਇਹਨੇ, ਨੀਲੀ ਰਾਵੀ ਦੀ ਕੱਟੀ ਦਿੱਤੀ ਹੈ। ਸੁਬਾਹ ਦੀ ਮੱਝ ਸੂਈ ਵੀ ਹੈ। ਬੌਲਾ ਕੱਟੀ ਨੂੰ ਪਿਆ ਤਾ, ਵਿੱਚੋਂ ਕੁਛ ਦੁੱਧ ਕੱਢਿਆ ਹੋਇਆ। ਥਣ ਲੇਵੇ ਦੀ ਬਿਲਕੁਲ ਸਾਫ਼ ਹੈ। ਦੁੱਧ ਵਾਲੀ ਮੈਂਹ 15-16 ਸੇਰੀ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਮੁੱਲ ਇਹਦਾ ਦੇਣ ਲੈਣ ਵਾਲਾ 1,25,000 ਰੁਪਈਆ, ਹਾਂ ਨਾ ਵਾਲਾ ਰੇਟ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਬਹੁਤ ਖੁੱਲ੍ਹੇ ਡੁੱਲੇ ਅਡਰ ਦੀ ਹੈ, ਪਿੱਠ ਪੂੜਾ ਬਹੁਤ ਚੰਗਾ, ਬੂਰੀ ਮੈਂਹ ਹੈ, ਮਗਰ ਨੀਲੀ ਰਾਵੀ ਦੀ ਕੱਟੀ ਹੈ। ਸਾਫ ਸੁਥਰੀ ਮੈਂਹ, ਬਹੁਤ ਜ਼ਿਆਦਾ ਸੀਲ ਠੰਡੀ ਹੈ। ਇਹ ਨਹੀਂ ਗੀ ਵੀ ਮੈਂਹ ਉਹੋ ਜਿਹੀ ਹੋਵੇ, ਅੜਬ ਖੜਬ ਹੋਵੇ, ਮੂੰਹ ਟੱਟਦੀ ਹੈ, ਐਡੀ ਸੀਲ ਠੰਡੀ ਮੈਂਹ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਪੀੜ੍ਹੀ ਦੇ ਪਾਵਿਆਂ ਵਰਗੇ ਥਣ ਚਾਰੇ, ਬਹੁਤ ਜ਼ਬਰਦਸਤ ਥਣ ਲੱਗਿਆ ਪਿਆ ਮੈਂਹ ਦੇ। ਦੁੱਧ ਬੜੇ ਆਰਾਮ ਨਾਲ 15-16 ਕਿਲੋ ਖੁੱਲ੍ਹਾ ਖੁੱਲ੍ਹਾ ਦੁੱਧ ਪਾ ਦੂਗੀ। ਦੁੱਧ ਦੇ ਮਤਲਬ ਦੀ ਮੈਂਹ ਬਹੁਤ ਚੰਗੀ, ਮਗਰ ਕੱਟੀ ਵੀ ਬਣਨ ਵਾਲੀ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਸੰਪਰਕ ਕਰ ਸਕਦਾ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਚੌੜੀ ਚੂੜੀ ਮੈਂਹ ਬਹੁਤ ਹੈ, ਬਹੁਤ ਸਾਫ ਸੁਥਰੀ ਮੈਂਹ ਹੈ। ਵੀਡੀਓ ਚੰਗੀ ਲੱਗੀ, ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ।